ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਟੌਪ ਬਰੀਡ ਜਰਸੀ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਆਜੋ ਬਾਈ ਜੱਸੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਬਲਜਿੰਦਰ।
ਹੋ ਠੀਕ ਹੋ ਜੱਸੇ?
ਵਧੀਆ ਬਾਈ ਬਲਜਿੰਦਰ, ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਵਧੀਆ ਚੱਲੀ ਜਾਂਦਾ ਬਾਈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਜੱਸੇ?
ਸਲਾਦਪੁਰਾ ਰਹਿੰਦਾ ਇਧਰ ਗੁੰਮਟੀ ਭਗਤਾ ਵਿਚਾਲੇ ਜਿਹੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
7696734117।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹਾਂ।
ਜੱਸੇ ਜਿਹੜੀ ਇਹ ਸਾਹਮਣੇ ਜਰਸੀ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਆ ਬਲਜਿੰਦਰ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ 10 ਦਿਨ ਸੂਈ ਨੂੰ।
10 ਦਿਨ ਹੋ ਗਏ ਸੂਈ ਨੂੰ।
ਹਾਂ, ਮਗਰ ਬੱਚਾ ਹੈਗਾ।
ਤੇ ਬੱਚਾ ਬਾਈ? ਠੀਕ ਆ।
ਹਾਂ,
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਐਸਟੀਮੇਟ ਦੁੱਧ ਤਾਂ ਦੇ ਦੂ ਬੱਚੀ 17 18 ਕਿਲੋ ਖੁੱਲਾ, 15 ਕਿਲੋ ਦੁੱਧ ਹੁਣ ਹੋਊਗਾ ਤਿਆਰ।
ਠੀਕ ਆ।
ਹਾਂ, ਬਾਕੀ ਪੂਰੀ ਠੰਡੀ ਆ ਮੈਂ ਕਿਹਾ, ਕੋਈ ਚੱਕਰ ਵੀ ਨਹੀਂ।
ਬਾਕੀ ਠੰਡੀ ਆ? ਠੀਕ ਆ। ਚਵਾਈ ਚੁਈ ਕਿਵੇਂ ਆ ਜੱਸੇ?
ਮੈਂ ਕਿਹਾ ਚਵਾਈ ਚੁਵਾਈ ਇੱਕ ਨੰਬਰ ਹੈ।
ਠੰਡੀ ਸੀਲ ਫੁੱਲ, ਚਵਾਈ ਬਾਈ ਕਹਿੰਦਾ ਇੱਕ ਨੰਬਰ, ਥਣ ਬੜਾ ਚੰਗਾ ਆ ਗਿਆ ਜੱਸੇ ਨਾ।
ਹਾਂ, ਇੱਕ ਨੰਬਰ। ਥਣ ਥੁਣ ਬਾਹਲਾ ਚੰਗਾ ਹੈਗਾ
ਥਣ ਇੱਕ ਨੰਬਰ ਆ ਗਿਆ ਬਾਈ, ਪੂਰਾ ਨਿਖੜਵਾਂ ਥਣ ਕਹਿ ਸਕਦਾ।
ਪੂਰਾ। ਮੈਂ ਕਿਹਾ ਬਾਹਲੀਆਂ ਚੰਗੀਆਂ ਨਾੜਾਂ ਆਈਆਂ,
ਨਾੜਾਂ ਨੂੜਾਂ ਬੜੀਆਂ ਚੰਗੀਆਂ ਲੇਵੇ ਤੇ। ਬਾਕੀ ਆਪ ਵੀ ਕਰਮ ਵਾਲੀ ਜਿੰਦ ਜਾਨ ਵਾਲੀ ਆ ਹਨਾ।
ਪੂਰੀ ਜਿੰਦ ਜਾਨ ਵਾਲੀ ਆ। ਮੈਂ ਕਿਹਾ
ਕਾਫੀ ਕਲਰ ਜਰਸੀ ਆ ਗਈ ਹੈ ਨਾ।
ਕਾਫੀ ਕਲਰ ਜਰਸੀ ਹੈਗੀ।
ਸਹੀ ਹੈ ਬਾਈ, ਕਾਫੀ ਕਲਰ ਜਰਸੀ ਐ ਮੰਨ ਲਓ ਵੀ ਗਰਮੀਆਂ ਦਾ ਤੋਹਫਾ।
ਬਾਕੀ ਫੇਸ ਫੂਸ ਬਾਹਲਾ ਸੋਹਣਾ ਹੈਗਾ, ਮੂੰਹੋਂ ਚਾਰ ਦੰਦ ਹੈਗੀ।
ਬੜਾ ਸੋਹਣਾ ਫੇਸ ਹੈ। ਮੂੰਹੋਂ ਬਾਈ ਕਹਿੰਦਾ ਬਾਈ ਚਾਰ ਦੰਦ, ਜਵਾਨੀ ਵਾਲਾ ਬੱਚਾ ਹੀ ਹੈ ਕਿ ਨਹੀਂ?
ਹਾਂ, ਜਵਾਨੀ ਵਾਲਾ ਬੱਚਾ ਹੀ ਹੈਗਾ।
ਸਹੀ ਹੈ ਬਾਈ। ਤੇ ਜੱਸਿਆ ਖੋਲ ਦੇ, ਤੋਰਾ ਤਾਰਾ ਆਪਾਂ ਚੈੱਕ ਕਰਵਾ ਦਿੰਦੇ ਹਾਂ। ਜੱਸੇ ਮੁੱਲ ਅੱਗੇ ਵੀ ਲੈਣ ਦੇਣ ਹੁੰਦੇ ਆ ਤੇ ਮੁੱਲ ਅੱਜ ਵੀ ਦੱਸ ਦੇ, ਕੀ ਮੁੱਲ ਰਹੂ?
ਅੱਜ ਵੀ ਲੈਣ ਦੇਣੀ ਹੋਣਗੇ। ਅੱਜ ਆਪਾਂ 53,500 ਰੁਪਇਆ ਲੈਣਾ।
53,500।
ਹਾਂ
ਬਾਕੀ ਜਿੱਡੀ ਵੈੜ ਓਡਾ ਲੇਵਾ ਹਨਾ।
ਹਾਂ, ਓਡੇ ਹੀ ਲੇਵਾਗਾ, ਬੜੀ ਸਫਾਈ ਆ ਮੰਨ ਲਾ।
ਬੜੀ ਸਫਾਈ ਹੈ ਲੇਵੇ ਲੂਵੇ। ਕਿਆ ਬਾਤ ਹੈ, ਲੈ ਸਫਾਈ ਲੇਵੇ ਦੀ ਇੱਕ ਨੰਬਰ, ਥਣ ਬੜਾ ਚੰਗਾ।
ਬਸ ਪੁੱਤ ਬਸ ਬਸ।
ਬਾਕੀ ਬੱਚਾ ਗਾ ਮਸਤੀ ਤਾਂ ਕਰੂਗੀ, ਪਲੂਣ ਸੂਇਆ ਵਾ ਕਿ ਨਹੀਂ?
ਹਾਂ, ਬੱਚੇ ਦਾ ਵੱਧ ਕਰਦੀ ਆ।
ਬੱਚੇ ਦਾ ਕਰਦੀ ਹੈ ਕਿਉਂਕਿ ਤਾਜ਼ੀ ਸੂਈ ਹੈ। ਬਾਕੀ ਬਾਈ ਪਲੂਣ ਆ, ਦੂਜੇ ਸੂਏ ਨੂੰ ਤਾਂ ਕੁਛ ਹੋਰ ਹੀ ਬਣ ਜਾਣੇ ਨੇ ਕਿ ਨਹੀਂ?
ਹਾਂ
ਤੇ ਜੱਸੇ ਧਾਰਾ ਮਾਰੋਗੇ ਬਾਈ?
ਹਾਂ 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 ਹਾਂ,
ਮਾਰ ਦਿਓ ਬਾਈ। ਲੈ ਬਾਈ ਚਵਾਈ ਚਵੂਈ ਚੈੱਕ ਕਰ ਸਕਦੇ, ਚਵਾਈ ਬੜੀ ਚੰਗੀ ਹੈ ਜੱਸੇ।
ਬੜੀ ਚੰਗੀ ਚਵਾਈ ਆ।
ਮੋਟੀ ਚਵਾਈ, ਚੋਣ ਚਵਾ ਦੇਖੋ ਬੜਾ ਚੰਗਾ ਨਾ।
ਹੁਣ ਚਵਾ ਦਾ ਬਾਹਲਾ ਨਹੀਂ ਚੰਗਾ ਹੈਗਾ।
ਲੈ ਬਾਈ ਮਗਰਲੇ ਥਣਾਂ ਦੀ ਵੀ ਚੈੱਕ ਕਰ ਸਕਦੇ, ਬਹੁਤ ਸੋਹਣੀ ਚਵਾਈ ਹੈ, ਨਿਬੜਨ ਵਾਲੀ ਚਵਾਈ ਹੈ ਕਿ ਨਹੀਂ?
ਮੈਂ ਕਿਹਾ ਬੜੀ ਸੋਹਣੀ ਚਵਾਈ ਆ।
ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜੇ ਹੁੰਦੇ ਆ।
ਨਾ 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 ਨਾ,
ਸਹੀ ਹੈ ਬਾਈ। ਲੈ
ਜਿਹੜਾ ਮਰਜ਼ੀ ਮਰੀ ਜਾਵੇ, ਨਾਲੇ ਕੋਈ ਚੱਕਰ ਨਹੀਂ।
ਕਿਵੇਂ ਮਰਜ਼ੀ ਚੋਈ ਚੱਲੋ, ਕੋਈ ਚੱਕਰ ਹੀ ਨਹੀਂ। ਲੈ ਕਿਆ ਬਾਤ ਆ।
ਬੜਾ ਸੋਹਣਾ ਨਜਾਇਜ਼ ਝੋਨਾ ਬਜਿੰਦਰ। ਮੋਟਾ ਮੋਟਾ ਝੋਨਾ।
ਸਹੀ ਹੈ, ਬਾਕੀ ਥਣ ਪਸਮਾ ਬੜਾ ਚੰਗਾ ਪਿਆ ਦੀ।
ਹਾਂ, ਪਸਮਾਂ ਤਾਂ ਬੜਾ ਨਜਾਇਜ਼ ਚੰਗਾ ਗਾ।
ਹੱਥੀਂ ਚਵਾਈ ਕਰ ਲਓ ਚਾਹੇ ਮਸ਼ੀਨ ਤੇ।
ਮਰਜ਼ੀ ਕਰ ਲੈ।
ਸਹੀ ਹੈ ਬਾਈ, ਬਹੁਤ ਚੰਗਾ ਥਣ, ਨਾੜਾਂ ਨੂੜਾਂ ਵੀ ਫੁੱਲ ਚੰਗੀਆਂ ਤੇ ਮੁੱਲ ਵੀ ਬਾਈ ਨੇ ਖਿੱਚ ਕੇ ਰੱਖਿਆ।
ਹੂੰ, ਫੁੱਲ ਚੰਗੀਆਂ ਆਈਆਂ।
53,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ। ਬਾਕੀ ਲੇਵਾ ਵੀ ਕਰਮ ਵਾਲੀ ਦਾ ਬਹੁਤ ਚੰਗਾ।
ਲੇਵਲ ਉਹਦਾ ਬੜਾ ਚੰਗਾ ਹੈਗਾ।
ਸਹੀ ਹੈ ਬਾਈ, ਫੀਟਿੰਗ ਵਾਲਾ ਲੇਵਾ ਕਿ ਨਹੀਂ?
ਫਿਟਿੰਗ ਵਾਲਾ ਲੇਵਾ ਗਾ।
ਸਹੀ ਹੈ ਬਾਈ।
ਹੂੰ।
ਕਿਸੇ ਵੀ ਵੀਰ ਨੂੰ ਬਾਈ ਵੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।